ਕੈਨੇਡਾ ਉਹਨਾਂ ਸਕਿਲਡ ਵਰਕਰਸ ਦੀ ਤਲਾਸ਼ ਵਿੱਚ ਹੈ ਜਿਨ੍ਹਾਂ ਨੂੰ french ਬੋਲਣੀ ਆਉਂਦੀ ਹੈ। ਜੇਕਰ ਤੁਹਾਡੇ ਕੋਲ ਇੱਕ ਐਕਟਿਵ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਹੈਗੀ ਹੈ ਤੇ ਜੇ ਤੁਸੀਂ ਇੱਕ french ਟੈਸਟ ਦਿੱਤਾ ਹੋਏਗਾ ਤੇ ਉਸ ਤੋਂ ਬਾਅਦ ਤੁਹਾਡਾ ਕਾਫੀ ਹਾਈ ਸਕੋਰ ਆਇਆ ਹੈਗਾ french ਟੈਸਟ ਦੇ ਵਿੱਚ, ਤਾਂ ਫਿਰ ਤੁਹਾਡੇ ਕੋਲ ਇੱਕ ਵਧੀਆ ਰਾਹ ਹੈਗਾ ਪੀਆਰ ਵਾਸਤੇ। ਮੈਂ ਤੁਹਾਨੂੰ ਇਹ ਚੀਜ਼ ਸਮਝਾਉਣਾ। ਐਕਸਪ੍ਰੈਸ ਐਂਟਰੀ ਜਿਹੜਾ ਹੈਗਾ, ਉਹ ਕੈਟੇਗਰੀ ਬੇਸਡ ਡਰਾਜ਼ ਕੰਡਕਟ ਕਰ ਰਿਹਾ ਹੈਗਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਕੈਨੇਡਾ ਨੇ ਕੁਝ ਸਪੈਸ਼ਲ ਕੈਟੇਗਰੀਜ਼ ਤੇ ਫੋਕਸ ਕਰਨਾ ਹੈਗਾ, ਜਿਨ੍ਹਾਂ ਵਿੱਚੋਂ ਇੱਕ ਕੈਟੇਗਰੀ ਹੈਗੀ ਹੈ french speaking ਵਾਲੇ ਲੋਕਾਂ ਦੀ। ਤੇ ਜੇ ਤੁਸੀਂ french ਇਸ ਚੀਜ਼ ਲਈ ਕੁਆਲੀਫਾਈ ਕਰਨਾ ਹੈਗਾ, ਫਿਰ ਤੁਹਾਨੂੰ ਇੱਕ ਲੈਂਗੁਏਜ ਟੈਸਟ ਦੇਣਾ ਪਏਗਾ, ਜਿਹਦੇ ਵਿੱਚ ਤੁਹਾਨੂੰ ਮਿਨੀਮਮ C L B score ਸੱਤ ਲੈਣਾ ਪਏਗਾ ਚਾਰਾਂ ਕੈਟੇਗਰੀਜ਼ ਦੇ ਵਿੱਚ, ਰੀਡਿੰਗ, ਰਾਈਟਿੰਗ, ਲਿਸਨਿੰਗ ਤੇ ਸਪੀਕਿੰਗ। ਇਸ ਵਾਰ ਜਿਹੜਾ ਕੱਟ ਆਫ ਹੈਗਾ, ਉਹ ਕਾਫੀ ਘੱਟ ਹੈਗਾ ਜੇ ਇਹਨੂੰ ਅਸੀਂ ਕੰਪੇਅਰ ਕਰੀਏ ਜਨਰਲ ਕੈਟੇਗਰੀ ਦੇ ਨਾਲ, ਜਿਹਦੇ ਵਿੱਚ ਸਾਨੂੰ ਪੰਜ ਸੌ ਤੋਂ ਜ਼ਿਆਦਾ ਪੁਆਇੰਟਸ ਚਾਹੀਦੇ ਹੁੰਦੇ ਜੇ ਅਸੀਂ ਇੱਕ ਕੰਪੀਟੀਟਿਵ ਪੋਜੀਸ਼ਨ ਨੂੰ ਅਟੇਨ ਕਰਨਾ ਹੈਗਾ। ਤਾਂ ਅੱਜ ਕੱਲ੍ਹ ਜਿਹੜੇ ਪੀਆਰ ਲੈਣ ਦੇ ਜਿਹੜੇ ਮਾਰਗ ਜਾਂ ਤਰੀਕੇ ਨੇ, ਉਹ ਕਾਫੀ ਘੱਟ ਨੇ, ਪਰ ਜੇ ਤੁਹਾਨੂੰ french language ਆਉਂਦੀ ਹੈ ਤੇ ਤੁਹਾਡੇ ਉਹਦੇ ਵਿੱਚ ਕਾਫੀ ਵਧੀਆ ਪ੍ਰੋਫੀਸ਼ੀਐਂਸੀ ਲੈਵਲ ਹੈਗਾ, ਤਾਂ ਤੁਸੀਂ ਆਪਣੇ ਸਕਿੱਲਸ ਨੂੰ ਹੋਰ ਇੰਪਰੂਵ ਕਰਕੇ ਪੀਆਰ ਲਈ ਅਪਲਾਈ ਕਰ ਸਕਦੇ ਹੋ ਤੇ ਪੀਆਰ ਲੈ ਸਕਦੇ ਹੋ। Thank you so much.